NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਵਨਜੀਤ ਸਿੰਘ ਰੋਮਾਣਾ। ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼ ਅਤੇ ਚੰਡੀਗੜ੍ਹ ਦੀਆਂ ਨੌਂ ਐਨਸੀਸੀ ਗਰਲਜ਼ ਕੈਡੇਟ ਨੂੰ ਐਨਸੀਸੀ ਡਾਇਰੈਕਟੋਰੇਟ ਅਧੀਨ ਗਿਆਰਾਂ ਸਤੰਬਰ ਤੋਂ ਬਾਈ ਸਤੰਬਰ ਦੋ ਹਜ਼ਾਰ ਪੱਚੀ ਤੱਕ ਅਫਸਰ ਟ੍ਰੇਨਿੰਗ ਅਕੈਡਮੀ ਵਿਖੇ ਵਿਸ਼ੇਸ਼ ਸਿਖਲਾਈ ਦਿੱਤੀ ਗਈ। ਇਸ ਪਹਿਲਕਦਮੀ ਵਿੱਚ ਨੈਸ਼ਨਲ ਕੈਡਿਟ ਕੋਰ ਦੇ ਉੱਭਰਦੇ ਉਮੀਦਵਾਰਾਂ ਨੂੰ ਅਫਸਰ ਕੈਡਿਟ ਵੂਮਨ ਵਜੋਂ ਚੁਣੇ ਜਾਣ ਅਤੇ ਭਾਰਤੀ ਫੌਜ ਦੇ ਅਫਸਰ ਬਣਨ ਲਈ ਪ੍ਰਕਿਰਿਆ ਅਤੇ ਅਨੁਭਵ ਵਿੱਚੋਂ ਲੰਘਣ ਲਈ ਐਕਸਪੋਜ਼ਰ ਦੇਣਾ ਸ਼ਾਮਲ ਸੀ। ਆਰਮੀ ਅਟੈਚਮੈਂਟ ਕੈਂਪ ਦਾ ਆਯੋਜਨ ਡਾਇਰੈਕਟਰ ਜਨਰਲ ਐਨਸੀਸੀ ਦੇ ਉੱਚ ਨਿਰਦੇਸ਼ਾਂ ਹੇਠ O T A Chennai ਵਿਖੇ ਕੀਤਾ ਗਿਆ ਸੀ। ਲੈਫਟੀਨੈਂਟ ਜਨਰਲ ਗੁਰਬੀਰਪਾਲ ਸਿੰਘ A V S M V S M ਅਤੇ major general J S Cheema, additional directorate general N C C ਅਤੇ brigadier Paramjit Singh Cheema S M V S M, N C C group commander Ludhiana ਦੇ ਮਾਰਗਦਰਸ਼ਨ ਹੇਠ ਕੀਤਾ ਗਿਆ ਸੀ। ਤਿੰਨ ਪੰਜਾਬ ਗਰਲਜ਼ ਬਟਾਲੀਅਨ ਐਨਸੀਸੀ ਨੇ ਕੈਡਿਟਾਂ ਦੀ ਤਿਆਰੀ ਅਤੇ ਤਾਲਮੇਲ ਕੀਤਾ। ਇਹਨਾਂ ਨੌਂ ਕੈਡਿਟਾਂ ਨੂੰ ਕੈਂਪ ਲਈ ਚੁਣਿਆ ਗਿਆ ਸੀ ਅਤੇ ਚੰਗੀ ਤਰ੍ਹਾਂ ਤਿਆਰ ਕੀਤਾ ਗਿਆ ਸੀ। ਉਹਨਾਂ ਨੂੰ ਤਿੰਨ ਦਿਨਾਂ ਲਈ ਇੱਕ ਪਾਸੇ ਰੇਲ ਗੱਡੀ ਰਾਹੀਂ ਯਾਤਰਾ ਕਰਨ ਦਾ ਤਜਰਬਾ ਮਿਲਿਆ। ਆਤਮ ਵਿਸ਼ਵਾਸ ਪੈਦਾ ਕਰਨ ਤੋਂ ਇਲਾਵਾ ਉਹਨਾਂ ਇਸ ਨੇ ਉਹਨਾਂ ਨੂੰ ਸਿੱਖਣ ਦਾ ਤਜਰਬਾ ਵੀ ਦਿੱਤਾ। O T A Chennai ਦੇ commandant lieutenant general Michael A J Fernandes A V M S M ਨੇ ਪੂਰੇ ਭਾਰਤ ਤੋਂ ਆਈਆਂ ਸੌ ਗਰਲਜ਼ ਐਨਸੀਸੀ ਕੈਡਿਟਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਮੈਂ ਅਗਲੇ ਸਾਲ ਬੈਚ ਵਿੱਚ ਸਾਰੀਆਂ ਸੌ ਐਨਸੀਸੀ ਕੈਡਿਟਾਂ ਨੂੰ O T A ਵਿੱਚ O C W ਵਜੋਂ ਸ਼ਾਮਲ ਹੁੰਦੇ ਦੇਖਣਾ ਚਾਹੁੰਦੀ ਹਾਂ। ਐਨਸੀਸੀ ਗਰਲਜ਼ ਕੈਡਿਟਾਂ ਨੂੰ O T A ਵਿਖੇ ਮੇਜਰ ਨਮਰਤਾ ਇੰਸਟ੍ਰਕਟਰ ਦੁਆਰਾ S S B ਸਿਖਲਾਈ ਦਿੱਤੀ ਗਈ। ਡੀਆਈ ਵਿਸ਼ਾਲ ਕਾਂਬਲੇ ਅਤੇ ਡੀਆਈ ਸੁੰਦਰ ਲਿੰਬੂ ਦੁਆਰਾ ਡਰਿੱਲ ਅਤੇ ਸਰੀਰਕ ਸਿਖਲਾਈ ਤੋਂ ਇਲਾਵਾ ਲੈਫਟੀਨੈਂਟ ਕਰਨਲ ਲਤਾ ਨੇ ਕਿਹਾ ਕਿ ਕੈਂਪ ਲਈ O T A ਵਿਖੇ ਸਾਰੇ ਕੈਡਿਟਾਂ ਦੇ O C W ਵਜੋਂ ਚੁਣੇ ਜਾਣ ਤੇ ਉਜਵਲ ਮੌਕੇ ਹਨ। ਕੈਂਪ ਦੇ ਪਾਠਕ੍ਰਮ ਵਿੱਚ ਸਰੀਰਕ ਸਿਖਲਾਈ, ਡਰਿੱਲ, ਘੋੜਸਵਾਰੀ, ਖੇਡਾਂ, ਸਿਮੂਲੇਟਰ ਫਾਇਰਿੰਗ, ਜੰਗ ਤੇ ਫਿਲਮਾਂ ਅਤੇ ਮਰੀਨਾ ਬੀਚ ਅਤੇ ਮਹਾਬਲੀਪੁਰਮ ਮੰਦਰ ਦੇ ਬਾਹਰੀ ਦੌਰੇ ਸ਼ਾਮਲ ਹਨ। ਕੈਂਪ ਦੇ ਆਖਰੀ ਦਿਨ ਕੈਡਿਟਾਂ ਨੇ ਸੱਭਿਆਚਾਰਕ ਪ੍ਰੋਗਰਾਮ ਦੇ ਹਿੱਸੇ ਵਜੋਂ ਭੰਗੜਾ, ਨਾਟੀ ਅਤੇ ਹਰਿਆਣਾ ਲੋਕ ਗੀਤ ਪੇਸ਼ ਕੀਤੇ। ਕੁੱਲ ਮਿਲਾ ਕੇ ਇਹ ਸਾਰੀਆਂ ਐਨਸੀਸੀ ਗਰਲਜ਼ ਕੈਡਿਟਾਂ ਲਈ ਇੱਕ ਭਰਪੂਰ ਅਨੁਭਵ ਸੀ।